ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿੱਦਾਂ ਹੋ ਸਾਰੇ? ਹੋਪ ਸੋ ਸਾਰੇ ਬਿਲਕੁਲ ਠੀਕ ਹੋਵੋਗੇ। ਐਂਡ ਮੈਂ ਅੱਜ ਲੈ ਕੇ ਆਈ ਹਾਂ ਤੁਹਾਡੇ ਲਈ ਇੱਕ ਨਵੀਂ ਚੀਜ਼। ਗਰਮੀ ਬਹੁਤ ਆ ਨਾ, ਤੇ ਕਿਚਨ ਦੇ ਵਿੱਚ ਕੰਮ ਕਰਨਾ ਬਹੁਤ ਮੁਸ਼ਕਿਲ ਹੋ ਰਿਹਾ ਸੀ, ਤੇ ਹੁਨਰ ਦੇ ਪਾਪਾ ਨੇ ਲਿਆ ਕੇ ਦਿੱਤਾ ਮੈਨੂੰ ਇਹ ਫੈਨ, ਜਿਹੜਾ ਕਿ ਆਪਣੀ ਸ਼ਾਪ ਤੇ ਹੁੰਦਾ ਹੈਗਾ। ਵੈਸੇ ਮੈਂ ਉਹਨਾਂ ਨੂੰ ਕਾਫੀ ਵਾਰ ਕਿਹਾ ਸੀਗਾ ਮੈਨੂੰ ਲਿਆ ਦਿਓ ਲਿਆ ਦਿਓ, ਬਟ ਕਹਿੰਦੇ ਹੁੰਦੇ ਆ ਨਾ, ਘਰ ਦੀ ਚੀਜ਼ ਦੇਰ ਨਾਲ ਹੀ ਮਿਲਦੀ ਹੁੰਦੀ ਹੈਗੀ। ਆਪਦੀ ਦੁਕਾਨਾਂ 'ਤੇ ਇੰਨੇ ਪਏ ਨੇ, ਵਿਕਦੇ ਹੈਗੇ, ਬਟ ਆਪਦੇ ਘਰੇ ਪਹੁੰਚਣ ਦੇ ਵਿੱਚ ਇਹਨੂੰ ਬਹੁਤ ਦੇਰ ਹੋ ਗਈ। ਪਹਿਲਾਂ ਉਹ ਦੂਸਰਾ ਸੀਗਾ, ਇੱਦੋਂ ਥੋੜ੍ਹਾ ਜਿਹਾ ਵੱਡਾ ਸੀਗਾ, ਬਟ ਇਹ ਵਾਲਾ ਮੈਨੂੰ ਬਹੁਤ ਵਧੀਆ ਲੱਗਿਆ। ਇੱਥੋਂ ਪਾਣੀ ਪੈਂਦਾ ਆ, ਪਾਣੀ ਪੈ ਜਾਂਦਾ, ਬਿਲਕੁਲ ਠੰਡਾ ਪਾਣੀ ਤੁਸੀਂ ਪਾ ਸਕਦੇ ਹੋਗੇ, ਠੰਡੀ ਭਾਫ ਵੀ ਨਿਕਲਦੀ ਆ ਐਂਡ ਹਵਾ ਵੀ ਆਉਂਦੀ ਆ। ਉੱਪਰ ਨੀਚੇ ਤੁਸੀਂ ਜੋ ਪੱਤੀਆਂ ਲੱਗੀਆਂ ਹੁੰਦੀਆਂ ਨਾ, ਉਹਨਾਂ ਨੂੰ ਕਰ ਸਕਦੇ ਹੋਗੇ। ਤੇ ਬਹੁਤ ਹੀ ਵਧੀਆ ਜਿਹੜੀ ਚੀਜ਼ ਆ, ਮੈਂ ਕਿਚਨ 'ਚ ਕੱਲ੍ਹ ਯੂਜ਼ ਕਰਿਆ ਐਂਡ ਮੈਨੂੰ ਮਤਲਬ ਬਹੁਤ ਆਸਾਨੀ ਹੋਈ ਰੋਟੀ ਬਣਾਉਣ ਦੇ ਵਿੱਚ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੋ ਰਹੀ ਆ, ਬਹੁਤ ਦਿੱਕਤ ਹੁੰਦੀ ਆ ਨਾ ਕੰਮ ਕਰਨ ਦੇ ਵਿੱਚ। ਤੇ ਕੱਲ੍ਹ ਮੈਂ ਆਸਾਨੀ ਦੇ ਨਾਲ ਜਿਹੜਾ ਕੰਮ ਆ ਨਾ, ਉਹ ਸਾਰਾ ਕਰ ਲਿਆ ਸੀਗਾ। ਤੇ ਮੈਨੂੰ ਇਹਦੇ ਬਾਰੇ ਥੋੜ੍ਹਾ ਜਿਹਾ ਹਲੇ ਚੰਗੀ ਤਰ੍ਹਾਂ ਨਹੀਂ ਪਤਾ, ਬਟ ਹੁਣ ਬਹੁਤ ਵਧੀਆ ਉੱਚੀ ਜਗ੍ਹਾ 'ਤੇ ਰੱਖ ਕੇ ਇਹਨੂੰ ਆਪਾਂ ਯੂਜ਼ ਕਰ ਸਕਦੇ ਆਂਗੇ। ਹੁਣ ਬਹੁਤ ਆਸਾਨੀ ਹੋ ਗਈ ਕੰਮ ਕਰਨ ਦੇ ਵਿੱਚ। ਅਗਰ ਤੁਸੀਂ ਨੇ ਵੀ ਲੈਣਾ ਗਾ ਤਾਂ ਤੁਸੀਂ ਕਮੈਂਟ ਕਰ ਸਕਦੇ ਹੋਗੇ, ਮੈਂ ਤੁਹਾਨੂੰ ਨੰਬਰ ਭੇਜ ਦਾਂਗੀ, ਤੁਸੀਂ ਔਡਰ ਕਰ ਸਕਦੇ ਹੋਗੇ। ਐਂਡ ਬਸ ਇਸ ਤੋਂ ਬਾਅਦ ਜੀ ਮੈਂ ਲੱਗੀ ਸੀਗੀ ਘਰ ਦੇ ਕੰਮ ਕਰਨ, ਤੇ ਸਭ ਤੋਂ ਪਹਿਲਾਂ ਕੰਮ ਸੀਗਾ, ਮੈਂਨੇ ਕਿਚਨ ਵਗੈਰਾ ਕਲੀਨ ਕਰਤਾ ਸੀ, ਬਾਥਰੂਮ ਵਗੈਰਾ ਸਾਫ਼ ਕਰਤੇ ਸੀਗੇ। ਤੇ ਆਹ ਦੇਖੋ ਵਾਲਪੇਪਰ ਦਾ ਹਾਲ, ਥੋੜ੍ਹਾ ਜਿਹਾ ਕੀਤਾ ਸੀ ਹੁਨਰ ਨੇ ਤੇ ਬਾਕੀ ਦਾ ਰਹਿੰਦਾ ਖੂੰਹਦਾ ਹੁਨਰ ਦੇ ਪਾਪਾ ਨੇ ਕਰਤਾ। ਬੱਚਿਆਂ ਦੇ ਨਾਲ ਬੱਚੇ ਬਣ ਜਾਂਦੇ ਹੈਗੇ। ਤੇ ਬਸ ਇੱਥੇ ਮੈਂ ਲੱਗੀ ਸੀ ਜੀ ਝਾੜੂ ਕੱਢਣ ਕਮਰੇ ਦੇ ਵਿੱਚੋਂ, ਕੰਧਾਂ ਕੁੰਧਾਂ 'ਤੇ ਵੀ ਇੱਕ ਵਾਰ ਚੰਗੀ ਤਰ੍ਹਾਂ ਮਾਰਤਾ ਸੀਗਾ, ਜਾਲੇ ਵਗੈਰਾ ਹੋ ਜਾਂਦੇ ਆ ਨਾ ਤੇ ਕੰਧਾਂ 'ਤੇ। ਤੇ ਬਸ ਇੱਥੇ ਗੇਟ ਸੀਗਾ ਜਿਹੜਾ ਆਪਣਾ ਪਿਛਲਾ, ਮੈਂ ਉਹਨੂੰ ਚੰਗੀ ਤਰ੍ਹਾਂ ਸਾਫ਼ ਕਰਨ ਲੱਗੀ ਸੀਗੀ। ਹੌਲੀ ਹੌਲੀ ਕਰਕੇ ਕੰਮ ਹੁੰਦਾ, ਗਰਮੀ ਬਹੁਤ ਹੁੰਦੀ ਆ ਹੈ ਨਾ, ਮਤਲਬ ਕਿ ਗਰਮੀ ਦੇ ਵਿੱਚ ਕੰਮ ਕਰਨਾ ਲਗਾਤਾਰ ਬਹੁਤ ਔਖਾ ਹੋ ਜਾਂਦਾ। ਤੇ ਹੁਣ ਥੋੜ੍ਹਾ ਜਿਹਾ ਨਾ ਮੈਂ ਵਿੱਚ ਵਿੱਚ ਨਾ ਬ੍ਰੇਕ ਲੈ ਲੈ ਕੰਮ ਕਰਦੀ ਹੁੰਦੀ ਹਾਂ, because ਜਿੰਨੀ ਇੰਨੀ ਗਰਮੀ ਦੇ ਵਿੱਚ ਕੰਮ ਕਰਨਾ ਇੱਕ ਹਾਊਸ ਵਾਈਫ ਦੇ ਲਈ ਵੀ ਬਹੁਤ ਔਖਾ ਹੈ ਨਾ। ਬਟ ਇਹ ਗੱਲਾਂ ਕਹਿ ਦਿੰਦੇ ਆ ਨਾ ਵੀ ਚਲੋ ਘਰ ਦਾ ਕੰਮ ਹੀ ਕਰਦੇ ਹੋ, ਹੋਰ ਕੀ ਕਰਦੇ ਹੋਗੇ, ਕਈ ਲੋਕ ਕਹਿ ਦਿੰਦੇ ਹੈਗੇ। ਤੇ ਬਟ ਇਹ ਜਿਹੜਾ ਕਰਦਾ ਨਾ, ਉਹਨੂੰ ਪਤਾ ਹੁੰਦਾ ਵੀ ਘਰ ਦਾ ਕੰਮ ਕਰਨਾ ਵੀ ਕੋਈ ਆਸਾਨ ਨਹੀਂ ਹੁੰਦਾ। ਸਫਾਈਆਂ, ਝਾੜੂ ਪੋਚੇ, ਕੱਪੜਾ ਲੀੜਾ, ਖਾਣਾ ਬਣਾਉਣਾ, ਸਾਰਾ ਵੀ ਕੋਈ ਘੱਟ ਕੰਮ ਨਹੀਂ ਹੁੰਦਾ ਹੈਗਾ। ਇਹ ਇੱਕ ਦਿਨ ਆਪਣੀ ਜ਼ਿੰਦਗੀ ਜੀ ਕੇ ਵੇਖੋ ਤੇ ਫਿਰ ਪਤਾ ਲੱਗਦਾ ਗਾ, ਹੈ ਨਾ।
ਇੱਕ ਹਾਊਸ ਵਾਈਫ ਵੀ ਕਿਸੇ ਤੋਂ ਘੱਟ ਨਹੀਂ ਹੁੰਦੀ, ਉਹ ਵੀ ਆਪਣੀ ਜ਼ਿੰਦਗੀ ਵਿੱਚ ਬਹੁਤ ਮਿਹਨਤ ਕਰਦੀ ਆ ਆਪਣੇ ਬੱਚਿਆਂ ਲਈ, ਆਪਣੇ ਪਰਿਵਾਰ ਲਈ। ਸਾਰਾ ਦਿਨ ਆਪਣੇ ਬੱਚਿਆਂ ਅਤੇ ਆਪਣੇ ਪਰਿਵਾਰ ਅਤੇ ਆਪਣੇ ਘਰ ਲਈ ਸਾਰਾ ਦਿਨ ਲਗਾ ਦਿੰਦੀ ਆ, ਅਤੇ ਉਹਨੂੰ ਵੀ ਕਦੇ ਕਿਸੇ ਤੋਂ ਘੱਟ ਨਹੀਂ ਸਮਝਣਾ ਚਾਹੀਦਾ।
ਸਬਜ਼ੀ ਵਾਲੇ ਅੰਕਲ ਉਹ ਵੀ ਆਉਂਦੇ ਹੁੰਦੇ ਸੀ, ਉਹਨਾਂ ਤੋਂ ਹੀ ਫਲ ਫਰੂਟ ਲੈਂਦੇ ਹਾਂ, ਸਬਜ਼ੀਆਂ ਲੈਂਦੇ ਹਾਂ। ਕਈ ਵਾਰੀ ਹੋ ਜਾਂਦਾ ਵੀ ਬਾਹਰੋਂ ਲੈਣੀ ਪੈ ਜੇ। ਤੇ ਇੱਥੇ ਮੈਂ ਲਏ ਨੇ ਅੰਬ, ਮੰਮੀ ਬਹੁਤ ਖਾਂਦੇ ਆ, ਮੰਮਾ ਨੂੰ ਬਹੁਤ ਪਸੰਦ ਨੇ ਅੰਬ ਹੋ ਗਏ, ਡੈਡੀ ਵੀ ਖਾ ਲੈਂਦੇ ਆ, ਹੁਨਰ ਵੀ ਖਾ ਲੈਂਦਾ ਵਾ। ਮੈਂ ਘੱਟ ਖਾਂਦੀ ਹਾਂ, ਹੁਨਰ ਦੇ ਪਾਪਾ ਵੀ ਘੱਟ ਹੀ ਖਾਂਦੇ ਆ। ਐਂਡ ਇੱਥੇ ਮੈਂ ਲਏ ਨੇ, ਮੈਂ ਲਾਲ ਆਲੂ ਵਰਤਦੀ ਹਾਂ, ਪਰ ਲਾਲ ਆਲੂ ਹੈ ਨਹੀਂ ਸੀ, ਮੈਂ ਚਿੱਟੇ ਲੈ ਲਏ, because ਉਹ ਆਲੂ ਨਾ ਹੁਣ ਹੈ ਨਹੀਂ ਵਰਤਣ ਯੋਗ, ਉਹਨਾਂ ਨੂੰ ਵੀ ਛਾਂਟੂੰਗੀ, ਕੱਢੂੰਗੀ, ਖਰਾਬ ਹੋਏ ਪਏ ਨੇ ਇੰਨੇ। ਕੁਛ ਨਹੀਂ ਹੁੰਦਾ, 5-7 ਦਿਨ ਇਹ ਵਾਲੇ ਯੂਜ਼ ਕਰ ਲਾਂਗੇ। ਐਂਡ ਇਹ ਦੋ ਚੀਜ਼ਾਂ ਹੁਣ ਮੈਂ ਲਈਆਂ ਨੇ।
ਐਂਡ ਇੱਥੇ ਆਪਾਂ ਸਾਰੇ ਜਿਹੜੇ ਕੱਪੜੇ ਸੀ ਉਹ ਧੋਤੇ ਸੀ। ਇਹ ਮੈਂ ਵੈਸੇ ਇੱਦਾਂ ਰੱਖਤੇ ਇਕੱਠੇ ਕਰਕੇ, because ਘਰੇ ਕੋਈ ਹੈ ਨਹੀਂ ਸੀ, ਹੁਨਰ ਇਕੱਲਾ ਨੀਚੇ ਰਹਿ ਜਾਂਦਾ, ਮੈਂ ਕੋਠੇ 'ਤੇ ਸੁੱਕਣੇ ਪਾ ਕੇ ਆਉਣੇ ਹੁੰਦੇ ਆ। ਅਤੇ ਜਦੋਂ ਹੁਨਰ ਦੇ ਪਾਪਾ ਹੁਣ ਰੋਟੀ ਖਾਣ ਘਰੇ ਆਉਣਗੇ ਅਤੇ ਉਦੋਂ ਮੈਂ ਸਾਰੇ ਜਿਹੜੇ ਕੱਪੜੇ ਨੇ ਚੱਕ ਕੇ ਕੋਠੇ 'ਤੇ ਸੁੱਕਣੇ ਪਾ ਆਉਂਗੀ। ਐਂਡ ਉਸ ਤੋਂ ਬਾਅਦ ਜੀ ਬਸ ਇੱਥੇ ਦੁਪਹਿਰ ਦਾ ਟਾਈਮ ਸੀ ਐਂਡ ਹੁਨਰ ਦਾ ਆ ਗਿਆ ਸੀ ਪੀਜ਼ਾ। ਉਹਨੇ ਪੀਜ਼ਾ ਮਤਲਬ ਬਹੁਤ ਉਹਦਾ ਜੀਅ ਕਰਦਾ ਸੀ ਖਾਣ ਨੂੰ ਅਤੇ ਦੇਖੋ ਕਿੰਨੀ ਉਹਦੀ ਖੁਸ਼ੀ ਆ ਉਹਨੂੰ। ਐਂਡ ਇੱਥੇ ਨਾ ਹੁਨਰ ਪੀਜ਼ਾ ਖਾਂਦਾ ਪਿਆ ਸੀ। ਅਸੀਂ ਨਾ ਸਾਰੇ ਉਹਨੂੰ ਚਿੜਾਈ ਜਾਂਦੇ ਸੀ ਵੀ ਮੈਨੂੰ ਦੇ ਦੇ, ਮੈਨੂੰ ਦੇ ਦੇ, ਬਟ ਉਹ ਕਹਿ ਰਿਹਾ ਸੀ ਮੈਂ ਕਿਸੇ ਨੂੰ ਨਹੀਂ ਦੇਣਾ, because ਇਹਨੂੰ ਅਸੀਂ ਇੱਦਾਂ ਇਹ ਵਾਲੀ ਚੀਜ਼ ਜਾਂ ਇੱਦਾਂ ਦੀਆਂ ਚੀਜ਼ਾਂ ਬਹੁਤ ਘੱਟ ਖਵਾਉਂਦੇ ਹਾਂ। ਅਤੇ ਪੀਜ਼ਾ ਵੀ ਇਹਨੇ ਲਾਈਫ ਦੇ ਵਿੱਚ I think second ਵਾਰ ਹੀ ਖਾਧਾ, ਸੈਕਿੰਡ ਜਾਂ ਥਰਡ ਵਾਰ ਖਾਧਾ ਹੋਣਾ ਗਾ। ਹੁਣ ਜਿਵੇਂ ਇਹਨੇ ਅੱਜ ਖਾ ਲਿਆ ਅਤੇ ਇਹਨੂੰ ਐਂ ਨਹੀਂ ਹੈਗਾ ਵੀ ਅਸੀਂ ਇਹਨੂੰ 2 ਦਿਨਾਂ ਨੂੰ ਫੇਰ ਲਿਆ ਦਾਂਗੇ, ਪਰ ਇੱਦਾਂ ਹੁੰਦਾ ਨਾ ਵੀ ਕਦੇ ਕਦੇ ਬੱਚੇ ਦੇ ਅਰਮਾਨ ਨੇ ਜਿਹੜੇ ਨਿੱਕੀਆਂ ਨਿੱਕੀਆਂ ਖੁਸ਼ੀਆਂ ਨੇ ਉਹ ਪੂਰੀਆਂ ਕਰਨੀਆਂ ਚਾਹੀਦੀਆਂ ਨੇ। ਐਂਡ ਇੱਥੇ ਬਸ ਜੀ ਆਪਣਾ ਹੋ ਗਿਆ ਬਲੌਗ the and. ਤੁਹਾਨੂੰ ਕਿੱਦਾਂ ਦਾ ਲੱਗਿਆ ਜ਼ਰੂਰ ਦੱਸਿਓ।